ਸਾਡੇ ਬਾਪੂ ਹੁਣੀ, ਸਾਡੇ ਬੱਚੇ ਸਵਿਮਿੰਗ ਪੂਲ ਤੇ ਚੱਲੇ ਆ, ਸਵਿਮਿੰਗ ਪੂਲ ਤੇ ਨਹਾਉਣ, ਪੂਲ ਦੇ ਵਿੱਚ ਛਾਲਾਂ ਮਾਰਨ ਚੱਲੇ ਆ ਜੀ।
ਤਾਂ manukhta di sewa, ਬਾਬੇ ਲੈਂਦੇ ਨੇ ਨਜ਼ਾਰੇ, ਨਾਲੇ ਨਹਾਉਂਦੇ, ਨਾਲੇ ਗੀਤ ਗਾਉਂਦੇ, ਨਾਲੇ ਗੁਰੂ ਨੂੰ ਧਿਆਉਂਦੇ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਡੇ ਬਾਪੂ ਹੁਣੀ, ਸਾਡੇ ਬੱਚੇ ਸਵਿਮਿੰਗ ਪੂਲ ਤੇ ਚੱਲੇ ਆ, ਸਵਿਮਿੰਗ ਪੂਲ ਤੇ ਨਹਾਉਣ, ਹਨਾ ਬਾਪੂ? ਪੂਲ ਦੇ ਵਿੱਚ ਛਾਲਾਂ ਮਾਰਨ ਚੱਲੇ ਆ ਜੀ। ਅਸੀਂ ਅੱਜ ਤੋਂ ਚਾਰ ਕੁ ਸਾਲ ਪਹਿਲਾਂ ਕਿਸੇ ਉਸ ਜਗ੍ਹਾ ਤੇ ਗਏ ਜਿੱਥੇ ਇਦਾਂ ਦੇ ਪੂਲ ਵਗੈਰਾ ਬਣੇ ਹੁੰਦੇ ਆ, ਸਲਾਈਡਾਂ ਲੱਗੀਆਂ ਹੁੰਦੀਆਂ ਨਹਾਉਣ ਧੋਣ ਨੂੰ, ਬੱਚਿਆਂ ਦੇ ਖੇਡਣ ਨੂੰ। ਤਾਂ ਉੱਥੇ ਬੜੀ ਦਿੱਕਤ ਆਈ ਸਾਨੂੰ, ਬੜੀ ਸਮੱਸਿਆ ਆਈ, ਸਾਨੂੰ ਵਾਪਸ ਮੁੜਨਾ ਪਿਆ। ਤਾਂ ਫਿਰ ਅਸੀਂ ਇੱਕ ਇੱਥੇ ਇੱਕ ਸਵਿਮਿੰਗ ਪੂਲ ਟਾਈਲਾਂ ਲਾ ਕੇ, ਛੋਟਾ ਜਿਹਾ ਟੋਆ ਪੱਟ ਕੇ ਤੇ ਅਸੀਂ ਬਣਾ ਲਿਆ ਸੀ ਇੱਕ ਪੂਲ। ਤੇ ਹੁਣ ਪਿਛਲੇ ਚਾਰ ਸਾਲਾਂ ਤੋਂ ਜਦੋਂ ਗਰਮੀਆਂ ਹੁੰਦੀਆਂ, ਜਦੋਂ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਤਾਂ ਅਸੀਂ ਸਾਡੇ ਬਾਪੂ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਪੰਡਤ ਹੁਣੀ, ਸ਼ੀਸ਼, ਨੀਰਜ ਹੁਣੀ ਸਾਰੇ, ਹਾਂ ਰਾਜਕੁਮਾਰ ਵੀ, ਨੰਬਰਦਾਰ ਸਾਹਿਬ ਸਾਰੇ, ਫਿਰ ਅਸੀਂ ਦੋ ਘੰਟੇ ਦੁਪਹਿਰ ਦੇ ਟਾਈਮ ਸਵਿਮਿੰਗ ਪੂਲ ਦੇ ਵਿੱਚ ਲਗਾ ਲੈਂਦੇ ਹਾਂ ਜੀ। ਤੇ ਅੱਜ ਵੀ ਹੁਣ ਅਸੀਂ ਸਵਿਮਿੰਗ ਪੂਲ ਦੇ ਵਿੱਚ ਚੱਲੇ ਹਾਂ ਜੀ। ਤੁਸੀਂ ਦੇਖੋ ਤਸਵੀਰਾਂ ਕਿਵੇਂ ਇਹ ਬੱਚੇ, ਇਹ ਬਾਪੂ, ਇਹ ਵੀਰ ਆਨੰਦ ਮਾਣਦੇ ਨੇ। ਇਹ ਛੋਟੀਆਂ ਛੋਟੀਆਂ ਖੁਸ਼ੀਆਂ ਵੱਡੇ ਮਹੱਤਵ ਰੱਖਦੀਆਂ ਵਾ। ਇਹ ਇਹਨਾਂ ਦੇ ਚਿਹਰੇ ਦੀ ਮੁਸਕਰਾਹਟ ਆ ਜਿਹੜੀ, ਉਹ ਲੱਖਾਂ ਕਰੋੜਾਂ ਦੀ ਕੀਮਤ ਤੋਂ ਵੀ ਜ਼ਿਆਦਾ ਵਾ। ਮਹਿੰਗੀਆਂ ਮੁਸਕਰਾਹਟਾਂ ਇਹਨਾਂ ਦੇ ਚਿਹਰੇ ਦੀਆਂ ਖੁਸ਼ੀਆਂ ਵਾ। ਕਿਉਂ ਬਾਪੂ, ਸਹੀ ਕਹਿਣਾ? ਚੱਲ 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 ਨੀਰਜ, ਚੱਲ ਵੀ ਚੱਲ, ਇੱਧਰਲੇ ਪਾਸੇ ਆ ਨੀਰਜ, ਬਾਪੂ ਨਾਲ ਛੱਡਦੀ।
ਤੇ ਅੱਜ ਸਾਡੇ ਨਾਲ ਮੁੱਖ ਮੰਤਰੀ ਸਾਹਿਬ ਵੀ ਨੇ।
ਹਾਂਜੀ ਹਾਂਜੀ, ਬਹੁਤ ਧੰਨਵਾਦ ਵੱਡੇ ਬਾਈ ਜੀ।
ਸ਼ੁਕਰੀਆ ਬਈ ਤੇਰਾ ਧਰਮਪ੍ਰੀਤ ਸਿੰਘ।
ਹਾਂਜੀ ਹਾਂਜੀ, ਸਵਿਮਿੰਗ ਪੂਲ ਜਿੰਦਾਬਾਦ, ਸਵਿਮਿੰਗ ਪੂਲ ਜਿੰਦਾਬਾਦ।
ਹੂੰ, ਇਹ ਸਿੱਧੇ ਰੱਬ ਰੂਪੀ ਬੰਦੇ ਨੇ, ਜਿਨ੍ਹਾਂ ਦੇ ਵਿੱਚ ਨਾ ਦਿਲਾਂ 'ਚ ਕੋਈ ਮੈਲ ਆ, ਨਾ ਮਨ 'ਚ ਕੋਈ ਪਾਪ ਆ। ਰੱਬ ਰੂਪੀ ਇਹਨਾਂ ਸਾਰੇ ਮੈਂਬਰਾਂ ਦੇ ਨਾਲ ਸਾਨੂੰ ਰਹਿਣ ਦਾ, ਬਹਿਣ ਦਾ, ਖੇਡਣ ਦਾ, ਹੱਸਣ ਦਾ ਮੌਕਾ ਮਿਲਦਾ। ਆਜੋ ਸਰਪੰਚ, ਆਜੋ। ਲਓ ਜੀ, ਸਵਿਮਿੰਗ ਪੂਲ ਭਰਿਆ ਹੋਇਆ ਵਾ ਜੀ। ਅਸੀਂ ਥੋੜ੍ਹਾ ਜਿਹਾ ਊਣਾ ਹੀ ਰੱਖਿਆ ਹੋਇਆ ਵਾ ਵੀ ਤਾਂ ਜੋ ਬਾਪੂਆਂ ਨੂੰ, ਬਜ਼ੁਰਗਾਂ ਨੂੰ ਨਹਾਉਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਤੇ ਇਹ ਸਾਡੇ supneya da ghar ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਹੁਣ ਸਾਰਿਆਂ ਦੇ ਅਸੀਂ ਕੱਪੜੇ ਚੇਂਜ ਕਰਾ ਕੇ ਫੇਰ ਨਹਾਵਾਂਗੇ। Waheguru ਜੀ ਕਾ ਖਾਲਸਾ, waheguru. ਏ ਇੱਕ ਦੋ ਤਿੰਨ ਯਾ।
ਇੰਦੌਰ ਤੋਂ ਨਹਾ ਰਿਹਾ ਬਾਪੂ ਗੋਪਾਲ, manukhta di sewa ਮੇਂ ਨਹਾ ਰਿਹਾ ਸਵਿਮਿੰਗ ਪੂਲ ਮੇਂ। ਬਾਪੂ ਗੋਪਾਲ, ਬਾਪੂ ਗੋਪਾਲ ਜਿੰਦਾਬਾਦ।
ਬਾਪੂ ਗੋਪਾਲ ਜਿੰਦਾਬਾਦ, ਬਾਪੂ ਗੋਪਾਲ ਜਿੰਦਾਬਾਦ, ਬਾਪੂ ਗੋਪਾਲ ਜਿੰਦਾਬਾਦ, ਬਾਪੂ ਗੋਪਾਲ ਜਿੰਦਾਬਾਦ, ਧਰਮਪ੍ਰੀਤ ਸਿੰਘ ਮੁੱਖ ਮੰਤਰੀ।